ਕਹਿੰਦੇ ਦਾਅ ਨਾਲ ਕੱਟਣਾ ਪਤੰਦਰ, ਕਹਿੰਦੇ ਦੱਸ ਕੱਟਣਾ ਕੇਕ ਪਰ ਕੱਟਣਾ ਦਾਅ ਨਾਲ ਆ।
ਨਹੀਂ
ਹੈ
ਨਹੀਂ, ਆਪਾਂ ਕੇਕ ਲੈ ਕੇ ਆਏ ਸੀ ਨਾ, ਮਤਲਬ ਕਿ ਪੇਸਟਰੀਆਂ ਲੈ ਕੇ ਆਏ ਸੀ।
ਚੱਲ ਪੇਸਟਰੀਆਂ ਵੀ ਕੇਕ ਹੀ ਹੋ ਗਿਆ ਜਦ ਯਾਰ ਮਾਣ।
ਤੇ ਸਾਡੇ ਕੋਲ, ਹਾਂ, ਸਾਡੇ ਕੋਲ ਚਾਕੂ ਤਾਂ ਸਾਡੇ ਕੋਲ ਹੈ ਨਹੀਂਗਾ।
ਉਹ ਚੱਲ ਜਦ ਹੁਣ ਕਹਿੰਦੇ ਨਹੀਂ ਹੁੰਦੇ ਪੇਸਟਰੀਆਂ ਨਹੀਂ ਮਿਲੀਆਂ ਜਿੱਦਣੇ ਉਹ ਮਿਲੂਗਾ, ਕੀ ਕਹਿੰਦੇ ਹੁੰਦੇ ਨੇ ਕੇਕ ਆਹ ਕਹਿੰਦੇ ਜਿਹਨੂੰ, ਉਦਣੇ ਆਪਾਂ ਚਾਕੂ ਵੀ ਮਿਲੇ ਆਵਾਂਗੇ।
ਹਾਂ, ਕੋਈ ਨਹੀਂ, ਹੁਣ ਫਿਰ ਅਗਲੀ ਵਾਰ ਆ ਜਾਓ ਦੋਸਤੋ ਹਨਾ।
ਠੀਕ ਨਹੀਂ ਗੱਲ? ਜਿੱਦਣੇ ਫਿਰ ਹੁਣ ਘਰੇ ਆਉਣਾ ਸਾਰੇ ਬੰਦਿਆਂ ਨੇ ਨਾ।
ਤੇ ਆ ਲੈ ਆ।
ਮੇਰੇ ਭਾਅ ਤਾਂ ਤੂੰ ਇਹ ਮੈਨੂੰ ਸੋਨਾ ਲੈ ਕੇ ਆਇਆ ਮੇਰੇ ਬੱਕਰੇ ਨੂੰ, ਜਿਹੜਾ ਅੱਜ ਤੈਂ ਮੇਰੇ ਮੰਨ ਕੇ ਚੱਲ ਵੀ ਇਹਦਾ ਮਾਣ ਕਰਿਆ, ਤੈਂ ਖੁਸ਼ੀ ਕਰੀ ਹੈ ਤੇਰੇ ਮਨ ਦੇ ਵਿੱਚ ਹਨਾ।
ਕੋਈ ਗੱਲ ਨਹੀਂ, ਨਹੀਂ ਸਾਨੂੰ ਬਹੁਤ ਖੁਸ਼ੀ।
ਪਰ ਆਹ ਜਿਹੜੀ ਤੂੰ ਗੱਲ ਸੋਚ ਕੇ ਆਇਆ ਪਤੰਦਰਾ, ਮੇਰੇ ਕੋਲ ਪਤਾ ਹੀ ਨਹੀਂ ਕਿੱਥੇ ਕਿੱਥੇ ਦੇ ਬੰਦੇ ਵੀਡੀਓ ਬਣਾ ਕੇ ਲੈ ਗਏ, ਪਰ ਆਹ ਕਿਸੇ ਨੇ ਮੇਰੇ ਐਵੇਂ ਕਿ ਊਂ ਖੁਸ਼ੀ ਮਨਾਈ ਆ ਮੇਰੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਸਾਡੇ ਪਿੰਡ ਦਾ ਹਨਾ, ਸਾਡੇ ਪਿੰਡ ਦੀ ਸ਼ਾਨ ਹੋ ਤੁਸੀਂ।
ਤੇ ਤੈਂ ਇੰਨੀ ਗੱਲ ਸੋਚੀ ਵੀ ਨਾ ਸਾਡੇ ਪਿੰਡ ਦਾ ਅੱਜ ਤੂੰ ਮੇਰੇ ਬੱਕਰੇ ਦਾ ਮਾਣ ਕਰਨਾ ਹੈ, ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਆ।
ਨਹੀਂ, ਇਹ ਕਹਿੰਦੇ ਵੀ ਸਾਡੇ ਵੀ ਅੱਜ ਦੇ ਦਿਨ ਅਸੀਂ ਮਤਲਬ ਕਿ ਇਹਦਾ ਜਨਮ ਹੋਇਆ ਸੀਗਾ ਹਨਾ, ਅੱਜ ਕੱਲ੍ਹ ਦੇ ਵਿੱਚ ਲਾ ਲਓ ਹਨਾ।
ਹਾਂ, ਇਹ ਮੈਂ ਦੱਸ ਬੈਠਿਆ ਉਦਣੇ, ਅੱਜ ਦੇ ਦਿਨ ਸੀਗਾ, ਆਹ ਦਿਨਾਂ ਦੇ ਵਿੱਚ,
ਤੇ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਆਪਾਂ ਇਹਦਾ ਅੱਜ ਜਨਮ ਦਿਨ ਮਨਾਉਣੇ ਆ, ਕੋਈ ਚੱਕਰ ਨਹੀਂ। ਆ ਜਾਓ ਵੀ ਹਨਾ।
ਆਹ ਦਿਨਾਂ ਦੇ ਵਿੱਚ ਸੀਗਾ ਜਨਮ ਦਿਨ।
ਚਲੋ ਵੀ ਹੈਪੀ ਬਰਥਡੇ ਹਨਾ, ਕੀ ਕਾਲੂ, ਹੈਪੀ ਬਰਥਡੇ ਕਾਲੂ।
ਹਾਂ ਪਿਆਰਾ ਕਾਲੂ, ਲੈ ਵੀ ਮਿੱਤਰਾ ਆ ਜਾ ਕਾਲੂ, ਗਾਣਾ ਵੀ ਸਿਰੇ ਹੀ ਲਾ ਲਿਓ ਪੂਰਾ।
ਆ ਜਾਓ।
ਲੈ ਵੀ ਬਈ ਕਾਲੂ ਹੱਥ ਨੇ ਖਾਵਾਂਗੇ ਇਹਨੂੰ ਪੁੱਤ, ਮੈਂ ਨਹੀਂ ਖਾਣਾ ਇਹਨੇ, ਕਾਲਾ ਪੁੱਤ ਓਏ।
ਹੋਰ ਲਓ ਜੀ, ਹੈਪੀ ਬਰਥਡੇ ਕਾਲੂ ਹਨਾ।
ਉਹ ਫੜਾ ਇੱਕਣ ਦੂਜੇ ਲੋਟ ਨਹੀਂ ਤੁਹਾਡੇ ਇੱਕਣ, ਇਹਦੇ ਨਾਲ ਨਹੀਂ ਖਾਣਾ, ਹੱਥ ਨਾਲ ਖਾਊ। ਮੈਂ ਕਿੱਥੇ ਖਾਂਦਾ ਇਹ? ਇਹ ਬਹੁਤ ਸਿਆਣੀ ਚੀਜ਼ ਆ ਗਿਆ, ਦੱਸ ਦੇ ਇਹਨਾਂ ਨੂੰ ਕਾਲੂ।
ਚਲੋ ਜੀ।
ਆਹ ਖਾ ਹੁਣ, ਖਾ ਖਾ ਦੇਖੀ ਖਾਂਦਾ ਕਿਉਂ ਖਾ ਲਿਆ ਨਾ, ਹੱਥ 'ਚ ਫੜੇ ਦੇਖਣਾ।
ਹੱਥ 'ਚ ਫੜਦਾ।
ਤੈਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹ ਹੱਥ 'ਚ ਫੜੇ ਖਾਊ।
ਨਹੀਂ, ਬਹੁਤ ਖੁਸ਼ੀ ਹੋਈ ਸਾਨੂੰ ਵੀ ਹਨਾ, ਤੇ ਇੱਕ ਡਿਫਰੈਂਟ, ਇੱਕ ਅਲੱਗ ਹਨਾ ਚੀਜ਼ ਕਰਕੇ ਅੱਜ।
ਆ ਥੱਲੇ ਗੇਰਤਾ ਬੰਦਰ ਨੇ। ਲੈ ਵੀ ਕਾਕੂ ਖਾ ਲਾ ਕਾਲੂ, ਅੱਜ ਮੂੰਹ ਸਰਜਿਆ ਐ ਲਵੇੜਦਾ ਹਨਾ, ਤੇਰੇ ਮਗਰੋਂ ਟਿੱਕੇ ਵੀ ਲਾਵਾਂਗੇ ਹੈਂ।
ਤੇ <laughs> ਇਹਦੇ ਮੂੰਹ ਤੇ ਲਾਏ ਦੇ, ਇਹਦੇ ਲਾ ਤੇ ਮੂੰਹ ਤੇ ਟਿੱਕੇ ਵੀ ਲਾਵਾਂਗੇ, ਚਾਚਾ ਕਹਿੰਦਾ ਚਲੋ।
ਸਹੀ ਗੱਲ ਆ। ਬਸ ਹੁਣ ਤਾਂ ਜਿਹਨੇ ਵਿਆਹ ਕਰਿਆ ਨਾ, ਹੁਣ ਇਹਦਾ ਵਿਆਹ ਕਰਿਆ ਸੀ ਸੱਚ, ਮੇਰੀ ਗੱਲ ਸੁਣ, ਇਹਦੀ ਬਹੂ ਦਿਖਾਉਣੋਂ ਭੁੱਲ ਗਏ, ਪਰ ਪਤੰਦਰ ਦਾ ਵਿਆਹ ਤਾਂ ਕਰਤਾ।
ਹਾਂ, ਵਿਆਹ।
ਮੈਂ ਕਹਿੰਦਾ ਵੀ ਹੁਣ ਜਿੱਦਣੇ ਮੰਨ ਕੇ ਚੱਲੋ ਵੀ ਘਰੇ ਚਲੋ ਮਹਾਰਾਜ ਨੇ ਖੁਸ਼ੀ ਲਿਆਂਦੀ ਆਪਣੇ ਦੋਤਾ ਹੋਇਆ, ਉਦਣੇ ਇਕੱਠ ਆਪਣੇ ਘਰੇ ਪੂਰਾ ਖੁੱਲ੍ਹਾ ਹੀ ਸੱਦਾ ਆਪਣੇ ਕਣੀਓ ਬਾਈ ਜੀ, ਕੋਈ ਆਵੇ।
ਹੂੰ ਹੂੰ ਕੋਈ ਗੱਲ ਨਹੀਂ, ਅਸੀਂ ਜ਼ਰੂਰ ਆਵਾਂਗੇ।
ਮੈਂ ਕਹਿੰਦਾ ਵੀ ਜਿਹੜਾ ਨਾ ਆਇਆ ਉਹਤੇ ਤਾਂ ਮੈਂ ਇਤਰਾਜ਼ ਕਰੂੰਗਾ ਵੀ ਯਾਰ ਆਇਆ ਨਹੀਂ ਕਿ ਹਾਂ ਜਿਹੜਾ ਆ ਗਿਆ ਮੈਂ ਉੱਥੇ ਕੋਈ ਇਤਰਾਜ਼ ਨਹੀਂ।
ਜਿਹੜਾ ਆ ਗਿਆ ਉਹਦਾ ਕੋਈ ਇਤਰਾਜ਼ ਨਹੀਂ, ਕੋਈ ਨਹੀਂ, ਜ਼ਰੂਰ ਆਵਾਂਗੇ ਅਸੀਂ ਚਾਚਾ, ਸਾਨੂੰ ਪਤਾ ਲੱਗਿਆ ਤਾਂ ਅਸੀਂ ਜ਼ਰੂਰ ਪਹੁੰਚਾਂਗੇ ਹਨਾ।
ਹਾਂ, ਸਾਰਿਆਂ ਨੂੰ ਮੈਂ ਖੁੱਲ੍ਹਾ ਸੱਦਾ ਦੇਣਾ ਵੀ ਬਾਈ ਇਸ ਦਿਨ ਨੂੰ ਆਪਣੇ ਪ੍ਰੋਗਰਾਮ ਆ।
ਹਾਂ ਹੂੰ
ਔਰ ਮੈਨੂੰ ਜਿਹੜੇ ਦਿਲੋਂ ਪਿਆਰ ਕਰਦੇ ਨੇ ਬਾਈ ਜੀ, ਉਹ ਤਾਂ ਮੈਂ ਉਹਨਾਂ ਨੂੰ ਬਹੁਤ ਚੰਗਾ ਰੱਬ ਮੰਨਦਾ ਵੀ ਨਾ ਯਾਰ ਬੰਦੇ ਮੇਰਾ ਸਤਿਕਾਰ ਕਰਦੇ ਨੇ, ਹਰ ਬੰਦੇ ਨਾਲ ਮੈਂ ਬੋਲਣਾ ਤੇ ਹਾਂ ਬੋਲ ਬਾਣੀ ਹੁਣ
ਨਹੀਂ ਨਹੀਂ, ਬੋਲਬਾਣੀ ਦਾ ਹੁੰਦਾ ਜੀ, ਬੋਲਬਾਣੀ ਦੇ ਸਿਰ ਤੇ। ਤੁਸੀਂ ਸਾਡੇ ਨਾਲ ਆਏ ਸੀ, ਤੁਹਾਨੂੰ ਕਿਹਾ ਵੀ ਵੀਡੀਓ ਬਣਾਉਣੀ ਹੈ ਹਨਾ, ਤੁਸੀਂ ਸਾਡੇ ਨਾਲ ਵਧੀਆ ਵਰਤਾ ਕਰਿਆ ਨਾ ਵੀ ਹਾਂ ਸਾਡੇ ਪਿੰਡ ਦੇ ਹੈਪੀ ਆ ਗਏ, ਹੈਪੀ ਆ ਗਿਆ, ਇੰਨਾ ਚਾਅ ਕਰਿਆ ਤੁਸੀਂ ਹਨਾ।
ਪਹਿਲਾਂ ਹਾਂ ਨਾ ਗੱਲ ਤਾਂ ਚਾਅ ਚੜਿਆ ਬਹੁਤ ਬਹੁਤ ਚੜਿਆ।
ਤਾਂ ਆਪਾਂ ਵੀ ਤੁਹਾਡਾ ਹਨਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਆਪਾਂ ਵੀ ਪੂਰਾ ਤੁਹਾਡਾ ਹਨਾ ਇੱਜ਼ਤ ਕਰਦੇ ਹਾਂ।
ਨਾ ਨਾ ਚੱਲ ਕੋਈ ਨਹੀਂ, ਕੋਈ ਨਹੀਂ, ਇਹ ਗੱਲਾਂ ਹੁੰਦੀਆਂ ਕੱਲ੍ਹ ਫਿਰ
ਸਾਡੇ ਪਿੰਡ ਦੀ ਆਨ ਬਾਨ ਸ਼ਾਨ ਹੋ ਤੁਸੀਂ ਹਨਾ।
ਸਹੀ ਗੱਲ ਯਾਰ, ਇੰਨੇ ਖੁਸ਼ੀ ਵਾਲੀ ਗੱਲ ਹੁੰਦੀ ਆ।
ਤੇ ਕਿਸੇ ਵੀ ਤਰ੍ਹਾਂ ਕੋਈ ਚਾਹੇ ਕਬੱਡੀ ਪਲੇਅਰ ਆ ਜਾਂ ਕਿਸੇ ਬਿਜ਼ਨਸ ਦੇ ਵਿੱਚ, ਕਿਸੇ ਵੀ ਕੰਮਕਾਰ ਦੇ ਵਿੱਚ ਕੋਈ ਮਤਲਬ ਕਿ
ਆਹ ਦੇਖੋ ਇੱਧਰ ਨੂੰ, ਆਹ ਦੇਖੋ ਹੈਪੀ ਨਾਲ ਇੱਧਰ ਹੋ ਕੇ ਖੜ ਕੇ ਗੱਲ ਕਰ ਇੱਥੇ ਹੈਪੀ, ਉਰੇ ਹਾਂ, ਉਰੇ ਹੋ,
ਪਿੰਡ ਦਾ ਨਾਮ ਉੱਪਰ ਕਰਦੇ ਨੇ, ਉੱਚਾ ਲੈ ਕੇ ਜਾਂਦੇ ਨੇ ਹਨਾ, ਤੇ ਪਿੰਡ ਦੀ ਸ਼ਾਨ ਵਧਾਉਂਦੇ ਨੇ, ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਨਾ।
ਉਰੇ ਲਿਆ ਬਾਈ ਜੀ, ਇੱਧਰ ਨੂੰ ਇੱਥੇ ਖੜੋ, ਇੱਥੇ, ਹਾਂ ਇੱਥੇ ਖੜ ਕੇ, ਹਾਂ ਇੱਥੇ ਖੜ ਕੇ ਕਰ ਹੈਪੀ ਗੱਲ।
ਸਭ ਨੂੰ ਕਰਨੀ ਚਾਹੀਦੀ ਹੈ ਨਾ, ਇਹ ਖੁਸ਼ੀ ਮਨਾਉਣੀ ਚਾਹੀਦੀ ਹੈ ਸਭ ਦੀ। ਹਾਂਜੀ, ਹਾਂਜੀ, ਹੋਰ ਦੱਸੋ ਜੀ।
ਬੋਲੀ ਚੱਲ ਹੁਣ ਜਿਵੇਂ ਮਰਜ਼ੀ ਕਰੀ ਚੱਲ। ਇਹ ਤਾਂ ਐਂ ਆ ਗੱਲ ਹੈਪੀ, ਜਿਵੇਂ ਹੁਣ ਕੱਲ ਦੇਖ ਲਾ ਵੀ ਕਾਲੂ ਉਹ ਵਿਚਾਰਾ ਜਿਹੜਾ ਤੈਨੂੰ ਮੈਂ ਦੱਸਦਾ ਵੀ ਭੂਪਾ ਬਹੁਤ ਰੇਡਰ ਤਕੜਾ ਸੀ, ਆਲ ਵਰਲਡ ਦੇ ਵਿੱਚ ਰੇਡਾਂ ਪਾਉਣੀਆਂ ਕਿਤੇ ਮਾੜੀ ਮੋਟੀ ਗੱਲ ਨਹੀਂ। ਹੁਣ ਤਾਂ ਬਾਈ ਪੰਜ ਨਹੀਂ ਰੇਡਾਂ, ਮੈਂ ਕਹਿੰਦਾ ਤਿੰਨ ਹੀ ਪਾ ਦੇਵੇ, ਤਿੰਨ ਪਾ ਕੇ ਸਾਹ ਚੜ ਜਾਂਦਾ।
ਬਿਲਕੁਲ।
ਬਾਈ ਜੀ 10 10 15 15 ਰੇਡਾਂ ਬੰਦਿਆਂ ਨੇ ਇਕੱਠੀਆਂ ਮਾਰੀਆਂ ਹੋਈਆਂ ਨੇ।
ਤੁਸੀਂ ਖਾਓ। ਆਏ ਵੀਰੇ।
ਪਹਿਲਾਂ ਕਾਲੂ ਨੂੰ ਹੀ ਖਵਾਉਂਦੇ ਆ। ਲੈ ਕਾਲੂ, ਤੂੰ ਹੋਰ ਖਾ ਲੈ। ਇਹਦੀ ਬਹੂ ਨੂੰ ਲੈ ਵੀ ਖਾਦਾ ਨਹੀਂ ਮਿੱਤਰਾ।
ਇਹ ਰੱਜ ਗਿਆ।
ਨਾ, ਰੱਜਿਆ ਨਹੀਂ ਹੈਗਾ।
ਸਬਰ ਸੰਤੋਖ ਵਾਲਾ।
ਇੱਧਰ ਬਣਾ ਵੀਡੀਓ, ਇੱਧਰ ਦੇਖ ਵੀਰੇ। ਆ ਬਾਈ ਕਹਿੰਦਾ ਵੀ ਬੱਕਰਾ ਰੱਜ ਗਿਆ ਤਾਂ ਨਹੀਂ ਖਾਦਾ, ਤੈਂ ਮੈਨੂੰ ਫੜਾਇਆ ਨਾ ਤੇ ਵੀ ਤੂੰ ਖਾ।
ਹਾਂ, ਇਹਨੂੰ ਐ ਵੀ
ਨਾ ਨਾ, ਤੂੰ ਦੇਖੀ ਹੁਣ ਮੈਨੂੰ ਖਾ ਲੈਣ ਦੇ, ਤੈਨੂੰ ਇਹ ਦੇਖਣ ਵਾਲੀ ਚੀਜ਼ ਆ।
ਖਾਓ, ਖਾਣ ਕੋਈ ਗੱਲ
ਅੱਲਾ ਕਹਿੰਦਾ ਲੱਖੀ ਵੀ ਭੌਂਕੀ ਜਾਂਦਾ।
ਨਹੀਂ ਨਹੀਂ, ਲੱਖੀ ਕਿਉਂ, ਲੱਖੀ ਬਹੁਤ ਸਿਆਣਾ ਸਾਡਾ। ਤੇ
ਆਪਣਾ ਬੱਕਰਾ ਵੀ ਸਿਆਣਾ, ਦਿਖਾਊਂ ਹੁਣ ਤਜਰਬਾ।
ਉਹ ਲਹਿਰ ਆਉਂਦੀ ਦੇਖਿਓ ਹੁਣ ਤੁਸੀਂ। ਜੋ ਤੁਹਾਨੂੰ ਕਿਹਾ ਸੀ ਨਾ ਵੀ ਅੱਜ ਲਹਿਰ ਆਊਗੀ, ਉਹ ਲਹਿਰਾਂ ਵਹਿਰਾਂ ਅੱਜ
ਇਹ ਹੁੰਦੀ ਆ, ਕਦੇ ਵੀ ਬੰਦੇ ਨੇ ਗੱਲਾਂ ਕਰਨੀਆਂ ਜਾਂ ਲਹਿਰ 'ਚ ਜਾਨਵਰ ਖੁਸ਼ੀ ਬੱਕਰੀਆਂ ਵਾਲਾ ਤਾਂ ਜਿਵੇਂ ਉਹਦੀ ਅੱਗੇ ਭਾਦੋਂ ਦੇ ਮਹੀਨੇ, ਜਿਵੇਂ ਕਹਿੰਦੇ ਹੁੰਦੇ ਜੀ ਭਾਦੋਂ ਦੇ ਮਹੀਨੇ ਖਰਬੂਜਾ ਚਮਕਦਾ, ਬੱਕਰੀਆਂ ਵਾਲਾ ਜਦੋਂ ਹੀ ਚਮਕਦਾ ਜਦੋਂ ਮੰਨ ਕੇ ਚੱਲ ਜਾਨਵਰ ਸਹੀ ਨੇ ਜਾਂ ਉਹਦਾ ਮਾਲ ਸਹੀ, ਆਪ ਸਹੀ ਆ ਬੰਦਾ, ਉਹ ਫੇਰ ਚਮਕਦਾ ਹੁੰਦਾ।
ਬਿਲਕੁਲ ਬਿਲਕੁਲ ਜੀ।
ਉਹੀ ਗੱਲ ਆ। ਅੰਦਰੋਂ ਕੇਕ ਤਾਂ ਪਹਿਲਾਂ ਖਾ ਲਿਆ ਆਪਾਂ ਨੇ, ਮੇਰੀ ਬਹੁਤ ਵੱਡੀ ਗੱਲ ਤੇ ਮੱਥਾ ਤਾਂ ਕਿਸੇ ਨੇ ਵੀ ਟੇਕਿਆ ਯਾਰ।
ਕੋਈ ਗੱਲ ਨਹੀਂ, ਮੱਥਾ ਹੀ ਆ, ਜਾਨਵਰ ਨੇ ਖਾ ਲਿਆ, ਮੱਥਾ ਹੀ ਆ, ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਹਾਂ, ਇਹਦੇ ਵਾਸਤੇ ਹੀ ਲੈ ਕੇ ਆਏ ਸੀ ਆਪਾਂ।
ਆਪਾਂ ਜਿਵੇਂ ਮੱਥਾ ਟੇਕਣਾ ਸੀ।
ਕੋਈ ਨਹੀਂ, ਆਪਾਂ ਜਾਨਵਰ ਇਹਦੇ ਵਾਸਤੇ ਲੈ ਕੇ ਆਏ ਸੀ, ਕਾਲੂ ਵਾਸਤੇ।
ਉਹ ਪਹਿਲੇ ਹੀ ਡਿੱਗੇ ਸੱਚ ਥੱਲੇ ਜਾ ਕਾਲੂ ਖਾਂਦਾ ਸੀ।
ਅੱਜ ਅਸੀਂ ਹਨਾ
ਮਾਫ ਕਰਿਓ ਦਾਤਿਆ ਮੈਨੂੰ।
ਸਿੰਘਾਂ ਸ਼ਹੀਦਾਂ ਦੀ ਜਗ੍ਹਾ ਦੇ ਸਿੰਘਾਂ ਸ਼ਹੀਦਾਂ ਦੇ ਅਸਥਾਨ ਦੇ ਉੱਤੇ ਖੜੇ ਹਾਂ ਹਨਾ, ਤੇ ਮਹਾਰਾਜ ਕਿਰਪਾ ਕਰਨ ਛੇਤੀ ਤੋਂ ਛੇਤੀ ਅਸੀਂ ਸਾਡੇ ਸਿੱਧਸਰ ਸਾਹਿਬ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਹਨਾ ਜਾਣਕਾਰੀ ਦੇਵਾਂਗੇ, ਤੁਹਾਨੂੰ ਜ਼ਰੂਰ ਜਾਣੂ ਕਰਾਵਾਂਗੇ, ਕਿਉਂਕਿ ਬਹੁਤ ਹੀ ਇਤਿਹਾਸਕ ਜਗ੍ਹਾ ਤੇ ਸਾਡੇ ਇਲਾਕੇ ਦੇ ਨਹੀਂ, ਸਾਡੇ ਪਿੰਡ ਦੇ ਵਿੱਚ ਹਨਾ, ਤੇ ਇੱਥੇ ਵੀ ਇਸ ਮਤਲਬ ਕਿ ਸਮਾਹੀ ਬਾਅਦ ਮੇਲਾ ਲੱਗਦਾ ਹਨਾ, ਤੇ ਤੁਹਾਨੂੰ ਆਪਾਂ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ। ਪਰਮਾਤਮਾ ਜੀ, ਬਾਬਾ ਜੀ ਕਿਰਪਾ ਕਰਨ, ਛੇਤੀ ਤੋਂ ਛੇਤੀ ਹਨਾ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਵਾਂਗੇ ਇਹਨਾਂ ਦੇ ਪੂਰੇ ਇਤਿਹਾਸ ਬਾਰੇ। ਤੇ ਹਾਂਜੀ, ਆਜੋ ਕਰਦੇ ਹਾਂ ਗੱਲ।
ਅੰਦਰੋਂ
ਆ ਚਾਚਾ, ਹੋਰ ਦੱਸ।
ਆ ਪਹਿਲੀ ਵਾਰ ਆ ਜਾ ਮੈਂ ਮੱਥੇ ਟੇਕਿਆ ਨਹੀਂ, ਮੈਨੂੰ ਤਾਂ ਅਗਲਾ ਮਾੜੀ ਚੀਜ਼ ਫੜਾ, ਪਹਿਲਾਂ ਮੈਂ ਮੱਥਾ ਟੇਕਦਾ।
ਉਹ ਦਿਖਾ ਦੇ ਮਾੜੇ।
ਮਾਲਕ ਦੀ।
ਸਿੱਧਰ ਸਾਹਿਬ ਬਹੁਤ ਹੀ ਇਤਿਹਾਸਕ ਜਗ੍ਹਾ, ਸਿੰਘਾਂ ਸ਼ਹੀਦਾਂ ਦੀ ਜਗ੍ਹਾ ਦੇ ਉੱਤੇ, ਸਿੰਘਾਂ ਸ਼ਹੀਦਾਂ ਦੇ ਅਸਥਾਨ ਦੇ ਉੱਤੇ ਅਸੀਂ ਅੱਜ ਆਊਟਡੋਰ ਸੜਕ ਦੇ ਉੱਤੇ ਪੋਡਕਾਸਟ ਕਰ ਰਹੇ ਹਾਂ ਹਨਾ।
ਹਾਂ ਜੀ ਹਾਂ, ਬਿਲਕੁਲ।
ਤੇ ਬੱਕਰੀਆਂ ਵਾਲੇ ਲੱਖੀ ਲਸਾੜਾ, ਬੱਕਰੀਆਂ ਵਾਲਾ ਸਿੱਧੂ ਮੂਸੇਵਾਲਾ। ਚਾਚਾ ਇੱਕ ਥਾਪੀ ਮਾਰ ਕੇ ਦਿਖਾ ਦੇ ਫਿਰ ਸਿੱਧੂ ਮੂਸੇਵਾਲੇ ਨੂੰ।
ਥਾਪੀ ਮੈਂ ਕਹਿੰਦਾ ਸਰੀਰ ਬਣ ਮੈਂ ਕਹਿੰਦਾ ਵੀ ਹਜੇ ਹੋਰ ਬਣਾਵਾਂਗੇ, ਜਾਂ ਫਿਰ ਨਾ ਬੱਕਰੀਆਂ ਇੱਧਰ ਨੂੰ ਘੁਮਾ ਕੇ ਮਾੜੇ ਜਿਹਾ ਪੱਕੇ ਦੇ ਹੱਥ ਫੇਰ ਕੇ ਤਰਾਰਾ ਜਿਹਾ ਆ ਗਿਆ, ਫੇਰ ਛੱਡਾਂਗੇ।
ਨਹੀਂ ਬਣ ਗਿਆ ਸਰੀਰ, ਹੋਰ ਇਹ ਉੱਪਰ ਦੀ ਨਹੀਂ ਚੱਲ ਇੱਕ ਆਏ ਕਹਿੰਦੇ ਆ ਲੱਖੀ ਲਸਾੜਾ, ਮੇਰੇ ਵੀਰੋ ਲੱਖੀ ਲਸਾੜਾ।
ਸਰੂਰ ਜਿਹਾ ਆ ਜਾਂਦਾ।
ਚਾਚਾ ਸਾਡਾ, ਸਾਡੇ ਪਿੰਡ ਦੀ ਸ਼ਾਨ।
ਹਾਂ, ਇੱਕ ਇਹ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਵੀ ਜਿਵੇਂ ਤੁਸੀਂ ਜਿੱਧਰ ਨੂੰ ਬੁਲਾਉਣੇ ਹੋ ਤੁਹਾਡੇ ਬੁਲਾਏ ਤੇ ਬੱਕਰੀਆਂ ਆਉਂਦੀਆਂ ਨੇ ਹਨਾ?
ਹਾਂ ਹਾਂ,
ਆ ਦੇਖੀਏ ਫਿਰ ਤਜਰਬਾ ਕਰਕੇ।
ਕੋਈ ਨਾ, ਹਜੇ ਵੀਡੀਓ ਬਣਾਉਂਦੇ ਬੱਕਰੀਆਂ ਦਿਖਾਉਂਦੇ ਆ, ਫਿਰ ਮਾਰਾਂਗੇ ਇਹਨਾਂ ਨੂੰ ਦਿਖਾਊਂਗਾ ਵੀ ਦੇਖ ਲਓ ਜਿੱਥੇ ਮਰਜ਼ੀ।
ਚਲੋ ਇਹ ਕਹਿੰਦੇ ਵੀ ਹਲੇ ਤੁਹਾਡੇ ਉੱਥੇ ਟਾਹਣੀਆਂ ਵੱਡੀਆਂ ਨੇ, ਇਹਨਾਂ ਨੇ ਵੀ ਉਹ ਖਾ ਲੈਣ ਦੋ।
ਵੱਢੀਆਂ ਹੋਈਆਂ ਨੇ, ਇੱਥੇ ਗੱਲਾਂ ਬਾਤਾਂ ਕਰਦੇ ਆ।
ਤੁਹਾਨੂੰ ਦਿਖਾਉਣਾ ਮੈਂ
ਮੈਂ ਹੁਣੀ ਹਾਕ ਮਾਰ ਲਈ ਤੇ ਇਹ ਵਿਚਾਰੇ ਜੇ ਬੱਕਰੀਆਂ ਫਿਰਦੀਆਂ ਨੇ, ਮੇਰੀ ਨੇ ਤਾਂ ਤੁਰਨਾ ਹੀ ਤੁਰਨਾ, ਇਹਦੀਆਂ ਨੇ ਵੀ ਤੁਰਨਾ ਗਾਹਾਂ। ਇਹ ਫਿਰ ਦੇਖ ਕੇ ਇਹਨਾਂ ਨੂੰ ਐਂ ਹੁੰਦਾ ਵੀ ਉਹ ਚਲੀ ਗਈਆਂ, ਪਤਾ ਨਹੀਂ ਕੀ ਆ ਉੱਥੇ।
ਹਾਂ, ਚਲੋ ਹੋਰ ਸੁਣਾ ਕੋਈ ਗੱਲ ਪਤਾ ਚ ਲੈ, ਹੋਰ ਖਾ ਲਾ।
ਇਹ ਗੱਲ। ਟਾਈਮ ਨਹੀਂ ਜਾਂਦਾ।
ਚੱਕ ਦੇ ਚੌਂਟੇ ਕਰਾਂ।
ਉਹਦਾ ਗਾਣਾ ਇਹ ਤਾਂ ਮਾਲਕ ਇੱਥੇ ਹਵਾ ਲੈਣੀ ਸੀ ਬਾਬੇ। ਆਹ ਗੱਡੀ ਦੇ ਮੂਹਰੇ ਕੇਕ ਕੱਟਣਾ ਸੀ, ਤੇਰੇ ਨਾਲ ਗੱਲਾਂ ਕਰਨੀ ਸੀ। ਆ ਮੁੰਡਾ ਖੜ ਜਾ, ਮੱਥਾ ਟੇਕਣਾ, ਉਹ ਮੈਂ ਭੁੱਲ ਗਿਆ ਸੀ।
ਆ ਫੜਾ ਚੱਕ ਕੇ ਕੋਈ ਨਹੀਂ,
ਮੈਂ ਕਦੇ ਵੀ ਨਹੀਂ ਇਹ ਕੰਮ ਕਰਿਆ, ਮੈਂ ਤਾਂ ਪਹਿਲੀ ਵਾਰ ਜ਼ਿੰਦਗੀ 'ਚ। ਯਾਰ ਆਹ ਦੇ ਆ ਗਿਆ ਪਾਣੀ ਮਾੜਾ ਜਿਹਾ, ਬਸ ਕਰ ਲੈਂਦੇ ਮੈਨੂੰ ਬਾਬੇ ਦੇ।
ਕੋਈ ਨੀ, ਚੱਕ ਚਾਚਾ।
ਮੇਥੋਂ ਗਲਤੀ ਹੋ ਗਈ, ਮੈਂ ਬਾਬੇ ਦੇ ਫਿਰ ਵੀ ਮੂਹਰੇ ਮੱਥਾ ਟੇਕ। ਬਾਬਾ ਤਾਂ ਵੀਰੇ ਇਹ ਬੰਦੇ ਆ ਬਿਨਾਂ ਤੂੰ ਐਡਾ ਬੜਾ ਮਾਨ ਕਰਕੇ ਆਇਆ ਕਮਲਿਆ, ਮੈਂ ਸੋਚਿਆ ਹੀ ਨਹੀਂ।
ਨਹੀਂ, ਕੋਈ ਗੱਲ ਨਹੀਂ
ਯਾਰ। ਕਹੇ ਜਿਹਾ ਦਿਨ ਆ ਓਏ, ਅੱਜ ਕਾਲੂ ਦਾ ਜਨਮ ਦਿਨ ਹੈ।
ਕਾਲੂ ਦਾ ਜਨਮ ਦਿਨ
ਨੇ ਸਾਰਾ ਕੁਝ ਹੀ ਭੁਲਾਤਾ।
ਕੋਈ ਗੱਲ ਨਹੀਂ ਚਾਚਾ, ਫਿਰ ਕੀ ਹੋ ਗਿਆ?
ਆਪਾਂ ਭੁੱਲਣ ਵਾਲੇ ਤਾਂ ਹੈ ਨਹੀਂ ਆਦੇ, ਆਪਾਂ ਫਿਰ ਵੀ ਮੱਥਾ ਟੇਕਦੇ ਆ ਯਾਰ।
ਇਹ ਚਾਚਾ ਕਹਿੰਦਾ ਵੀ ਮੈਂ ਕੋਈ ਵੀ ਚੀਜ਼ ਜਦੋਂ ਮਤਲਬ ਇੱਦਾਂ ਖਾਂਦੇ ਪੀਂਦੇ ਆ ਘਰੇ ਵੀ, ਤਾਂ ਅਸੀਂ ਹਨਾ ਮੱਥਾ ਟੇਕਦੇ ਆ। ਕਹਿੰਦੇ ਵੀ ਬਿਨਾਂ ਮੱਥਾ ਟੇਕੇ ਅੱਜ ਆਪਾਂ ਹਨਾ ਕੇਕ ਕੱਟਦਾ ਹਨਾ ਕਾਲੂ ਨੂੰ, ਵੀ ਪਹਿਲਾਂ ਬਾਬੇ ਆ ਜੀ ਨੂੰ ਆਪਾਂ ਮੱਥਾ ਟੇਕਣਾ ਸੀਗਾ। ਤੇ ਆਹ ਦੇਖੋ ਹਨਾ, ਫਿਰ ਇਹ ਕਹਿੰਦੇ ਵੀ ਹੁਣ ਗਲਤੀ ਹੀ ਆਪਾਂ ਭੁੱਲ ਚੁੱਕ ਮਾਫ ਸੱਚੀ ਚੱਕ ਲੈ ਇੱਧਰੋਂ,
ਫੜ ਲਿਆ ਪੁੱਤ ਮਾੜਾ ਜਿਹਾ। ਮਾੜਾ ਜਿਹਾ ਫੜਾ ਦਿਓ।
ਆ ਸੱਚੀ ਚੱਕ ਲੈ, ਆ ਚੱਕ ਲੈ।
ਲੈ ਫੜ ਲਿਆ ਹੁਣ ਮੈਂ, ਨਾਲੇ ਕਾਲੂ ਦੇ ਮੂੰਹ 'ਚ ਪਾ ਦੂੰ। ਲੈ ਕੇ ਆਏ ਬਾਬੇ, ਫੜ ਲਿਆ।
ਚਲੋ ਜੀ।
ਯਾ ਬਾਬਾ,
ਇਹ ਕਹਿੰਦੇ ਟੇਕਣਾ ਮੱਥਾ।
ਗਲਤੀ ਫਲਤੀ ਮਾਫ ਕਰੀ ਬਾਬਾ। ਜੈ ਊਧਮ ਸਿੰਘ ਬਾਬਾ, ਹੋਰ ਬਾਬਾ ਡਰੀ ਵਾਲੇ। ਜੈ ਬਾਬਾ 2200 ਖਵਾਜਾ 2300 ਕੁਤਬ 3300 ਕਰੋੜ ਦੇਵੀ ਦੇਵਤਾ ਧਰਤੀ ਮਾਤਾ ਰੱਬ ਦਾਤਾ। ਜੈ ਮਾਂ ਕਾਲੀ ਤੇਰਾ ਬਾਬਾ। ਯਾ ਮੇਰੇ ਮਾਲਕ ਸਭ ਦੀ ਸੁੱਖ ਰੱਖੀ ਬਾਬਾ। ਸਭ ਨੂੰ ਜਿਹੜੇ ਮੈਨੂੰ ਦੇਖਦੇ ਨੇ, ਭੈਣਾਂ ਵੀ ਦੇਖਦੀਆਂ ਨੇ, ਬਾਈ ਬੈਠੇ ਨੇ ਦੇਖਦੇ ਨੇ, ਉਹਨਾਂ ਦਾ ਸਤਿਕਾਰ ਕਰੀ। ਕਿਉਂ ਇੱਕ ਇੰਨੀ ਕੁ ਟਿੱਚ ਨਾਲ ਹੁੰਦਾ ਕੁਝ ਵੀ ਨਹੀਂ ਹੁੰਦਾ ਤਾਂ ਬਹੁਤ ਕੁਛ ਆ। ਜਦੋਂ ਉਹ ਵੀਡੀਓ ਦੇਖਦੇ ਨੇ ਤੇ ਉਹ ਕਮੈਂਟ ਆਉਂਦੇ ਨੇ ਇੰਨੇ ਜੀ ਬਾਈ ਜੀ, ਬੰਦੇ ਨੂੰ ਹੌਸਲਾ ਬਹੁਤ ਹੁੰਦਾ। ਮੈਨੂੰ ਕੋਈ ਕੋਹ ਨਹੀਂ, ਮੈਨੂੰ ਕੋਈ ਕਮਾਈ ਨਹੀਂ ਜਾਂ ਮੈਨੂੰ ਕੋਈ ਲਾਲਚ ਨਹੀਂ, ਪਰ ਮੈਂ ਕਹਿੰਦਾ ਨਾ, ਮੈਨੂੰ ਉਹ ਦੇਖਦੇ ਨੇ, ਮੇਰਾ ਮਾਣ ਬਹੁਤ ਹੋ ਜਾਂਦਾ ਜਦ ਮਤਲਬ ਉਹ ਕਰਦੇ ਲੈ
ਇਹ ਕਹਿੰਦੇ ਵੀ ਜਦੋਂ ਤੁਸੀਂ ਕੋਈ ਵੀ ਹਨਾ ਵੀਡੀਓ ਦੇਖਦੇ ਨੇ ਭੈਣ ਭਾਈ ਹਨਾ, ਤਾਂ ਜੇ ਉਹ ਕਮੈਂਟ ਚੰਗੇ ਕਮੈਂਟ ਕਰਨਗੇ ਇਹਨਾਂ ਬਾਰੇ ਤਾਂ ਇਹ ਕਹਿੰਦੇ ਵੀ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਹਨਾ।
ਕੇਕ ਤਾਂ ਹੁਣ ਕੱਟਿਆ ਜਾਂਦਾ ਕਾਲੂ, ਮੈਂ ਭੁੱਲ ਗਿਆ ਸੀ ਬਾਬੇ ਮੱਥਾ ਟੇਕਣਾ, ਉਹ ਤਾਂ ਕਾਲੂ ਨੇ ਟੇਕ ਵੀ ਦਿੱਤਾ ਸੀ ਵੈਸੇ। ਆਹ ਦੇਖ ਲਓ, ਖਾਂਦਾ ਤੁਸੀਂ ਕਹਿੰਦੇ ਖਾਂਦਾ ਨਹੀਂ ਕਦੇ ਵੀ, ਤੂੰ ਕਹਿੰਦਾ ਸੀ ਨਾ ਇੱਥੇ, ਉਹ ਗੱਲ ਮੈਂ ਭੁੱਲ ਗਿਆ।
ਰੱਜ ਗਿਆ।
ਨਾ ਨਾ, ਤੈਂ ਮੈਨੂੰ ਫੜਾਇਆ ਸੀ ਵੀ ਲੈ ਚਾਚਾ ਤੂੰ ਖਾ ਲਾ ਹੁਣ, ਇਹ ਜਦ ਇਹਨੂੰ ਖਾਣ ਲੱਗਾ ਥੱਲੇ ਡਿੱਗ ਗਿਆ।
ਹਾਂ ਇਹ ਤੇਰੇ ਵਾਸਤੇ ਨਹੀਂ ਕਹਿੰਦਾ।
ਜਦ ਵੀ ਨਾ ਮੇਰੇ ਦਿਮਾਗ 'ਚ ਬਾਬੇ ਸਿੱਧ ਦੀ ਜਗ੍ਹਾ 'ਤੇ ਬੈਠੇ ਆ, ਅੱਜ ਤੀਜੀ ਚੌਥੀ ਵਾਰੀ ਵੀਡੀਓ ਬਣਦੀ ਆ, ਤੇ ਮੁੜ ਕੇ ਇਹਨੂੰ ਫੇਰ ਮੈਂ ਉਹ ਕਰਤਾ, ਤੈਂ ਮੈਨੂੰ ਫੜਾਇਆ ਲੈ ਚਾਚਾ ਤੂੰ ਖਾ ਲਾ। ਮੇਰੇ ਯਾਦ ਯਾਦ ਆਇਆ ਜਦ ਮੈਂ ਮੂੰਹ 'ਚ ਪਾ ਲਿਆ ਵੀ ਪਤੰਦਰਾ ਮੱਥਾ ਟੇਕਣਾ ਤਾਂ ਭੁੱਲ ਹੀ ਗਿਆ।
ਤੇ ਦੇਖੋ ਨਾ ਕਿੰਨਾ ਇਹਨਾਂ ਦਾ ਹਨਾ।
ਦਿਨ ਓਏ ਅੱਜ ਵਾਹ ਓਏ ਕਾਲੂ ਤੇਰਾ ਜਨਮ ਦਿਨ ਇਹੋ ਜਿਹਾ, ਮੈਂ ਤਾਂ ਸਾਰਾ ਕੁਝ ਹੀ ਭੁਲਾਤਾ ਤੈਂ ਓਏ।
ਆਹ ਦੇਖੋ ਜੀ ਪਿਆਰ ਹਨਾ ਜਾਨਵਰ ਦੇ ਨਾਲ, ਇੱਕ ਬੱਚਿਆਂ ਵਾਂਗ ਪਿਆਰ ਕਰਦੇ ਨੇ।
ਤੇ ਇਹਦਾ ਅੱਜ ਜਨਮ ਦਿਨ ਮਨਾਇਆ ਅਸੀਂ।
ਰੱਬ ਆਪਣੇ ਲਈ ਕਰੇ। ਹਾਂ, ਜੇ ਉਦਣੇ ਇਕੱਠ ਹੋਇਆ ਉਦਣੇ ਆ ਦੇਖ ਲੈ, ਦੇਖਦੇ ਹੋ ਕਾਲੂ ਮੱਥਾ ਕਰਦੇ ਸਭ ਦਾ। ਲੈ ਉਹ ਬਾਈ ਕਰ ਲਾ, ਉਹ ਕਰ ਲਾ,
ਦੇਖ ਲਓ ਪਿਆਰ ਹਨਾ, ਜਾਨਵਰ ਨਾਲ ਪਿਆਰ। ਜਾਨਵਰ ਨਾਲ ਪਿਆਰ ਹਨਾ, ਕੁਦਰਤ ਨਾਲ ਪਿਆਰ ਕਰਨਾ ਚਾਹੀਦਾ।
ਮੰਗ ਲਾ। ਕੀ ਮੰਗਦਾ ਮਿੱਤਰਾ, ਜੇ ਨਾ ਦਿਲ ਦੀ ਮੁਰਾਦ ਪੂਰੀ ਹੋਵੇ ਤਾਂ ਫੱਟ ਲਾਹਨਤ ਕਹਿ ਦੀ ਬਈ ਸੱਚੀ ਗੱਲ ਕਹਿੰਦਾ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਪ੍ਰਮਾਤਮਾ ਮਿਹਰ ਬਣਾਈ ਰੱਖਣ ਇਦਾਂ ਹੀ ਆਪਦੀ।
ਬਸ ਆਹਾਂ, ਇਹੀ ਗੱਲ ਬਹੁਤ ਵਧੀਆ ਹੁੰਦੀ ਆ ਵੀ ਮਾਲਕ ਉਹ ਮੋੜਿਆ ਪੁੱਤ ਮਾੜਾ ਜਿਹਾ ਭੱਜ ਕੇ।
ਹਾਂਜੀ, ਜਿਵੇਂ ਖੇੜੀ ਵਾਲੇ ਬਾਬੇ ਵਾਂਗੂ, ਖੇੜੀ ਵਾਲੇ ਬਾਬੇ ਦੀ ਇੱਕ ਗੱਲ ਬਹੁਤ ਚੰਗੀ ਲੱਗੀ ਹਨਾ ਮੈਨੂੰ ਖੇੜੀ ਵਾਲੇ ਬਾਬੇ ਦੀ। ਉਹ ਬਾਬਾ ਜੀ ਕਹਿੰਦੇ, ਉਹ ਕਹਿੰਦੇ ਵੀ ਕੀ ਕੀ ਮੰਗਦੇ ਹੋ ਪ੍ਰਮਾਤਮਾ ਤੋਂ, ਕੀ ਡਿਮਾਂਡ ਕਰਦੇ ਹੋ?
ਹਾਂ ਵੀ ਮਿਹਰ ਕਰੇ ਮਾਲਕ।
ਉਹ ਕਹਿੰਦਾ ਵੀ ਪਰਮਾਤਮਾ ਨੇ ਸਭ ਕੁਝ ਦੇਤਾ, ਸਭ ਕੁਝ ਮੇਰੇ ਕੋਲੇ ਅੱਜ ਪਰਮਾਤਮਾ ਨੇ ਸਭ ਕੁਝ ਦੇਤਾ, ਬਸ ਹੁਣ ਪਰਮਾਤਮਾ ਇੰਨੀ ਕੁ ਕਿਰਪਾ ਕਰੇ ਵੀ ਕੁਝ ਮੇਰੇ ਤੋਂ ਲੈ ਕੇ ਨਾ ਜਾਵੇ, ਕੋਈ ਚੀਜ਼ ਮੇਰੇ ਤੋਂ ਖੋਹ ਨਾ ਜਾਵੇ ਹਨਾ।
ਹਾਂ ਬਸ ਬਸ ਬਸ, ਸਹੀ ਗੱਲ ਆ, ਸਹੀ ਗੱਲ ਆ।
ਤੇ ਬਹੁਤ ਚੰਗੀ ਵੀ ਦੇ ਸਭ ਕੁਝ ਦਿੱਤਾ ਹੁਣ, ਪਰ ਕੋਈ ਲੈ ਨਾ ਜਾਵੇ ਪਰਮਾਤਮਾ।
ਮੈਂ ਹੁਣ ਇਹ ਗੱਲ ਕਹਿਣਾ, ਬਾਬੇ ਨੇ ਤਾਂ ਇਹ ਗੱਲ ਕਹਿਤੀ, ਪਰ ਉਹਨੇ ਇੱਕ ਜ਼ਾਹਰ ਨਹੀਂ ਕਰੀ ਬਾਬੇ ਨੇ ਹਨਾ ਗੱਲ ਦੱਸ ਕੇ। ਪਰ ਅੱਜ ਮੈਂ ਤਾਂ ਵੀਰੇ ਇਹਦੀ ਐਂ ਜ਼ਾਹਰ ਕਰਦਾ ਗੱਲ ਵੀ ਮੈਂ ਇਹੀ ਗੱਲ ਮੰਗਦਾ ਮਾਲਕ ਤੋਂ ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਇੱਕ ਹੀ ਮੇਰਾ ਪੁੱਤ ਹੀ ਆ, ਲੋਕਾਂ ਦੇ ਭਾਅ ਦਾ ਤਾਂ ਬੱਕਰਾ ਹਨਾ, ਮੈਂ ਪਹਿਲਾਂ ਵੀ ਵੀਡੀਓ 'ਚ ਕਹਿ ਕੇ ਹਟਿਆ, ਪਰ ਮੇਰੇ ਲਈ ਇਹ ਮੈਨੂੰ ਪੁੱਤ ਆ।
ਹਾਂਜੀ,
ਜਦ ਮੈਂ ਇਹਨੂੰ ਘਰੇ ਆ ਕੇ ਦੇਖਦਾ ਜਾਂ ਇਹਨੂੰ ਮੈਂ ਕਿਤੋਂ ਬਾਹਰੋਂ ਦੇਖਦਾ ਵੀਰੇ, ਮੈਨੂੰ ਐਂ ਹੌਸਲਾ ਹੁੰਦਾ ਵੀ ਮੇਰਾ ਪੁੱਤ ਘਰੇ ਖੜਾ, ਠੀਕ ਆ।
ਦੇਖ ਲਓ ਨਾ
ਤੇ ਉਹ ਬਾਬੇ ਦੀ ਗੱਲ ਇਹ ਆ ਨਾ ਵੀ ਮਤਲਬ ਉਹਦਾ ਵੀ ਇੱਕ ਜਾਨਵਰ ਨਾਲ ਪਿਆਰ ਆ, ਠੀਕ ਆ।
ਨਾ ਉਹਦਾ ਵੀ ਇਦਾਂ ਹੀ।
ਉਹਨੇ ਇਹ ਗੱਲ ਕਹੀ ਵੀ ਮਾਲਕਾ ਜਦ ਤੈਂ ਹੀ ਸਾਰਾ ਕੁਝ ਦਿੱਤਾ ਹੋਰ ਕੀ ਮੰਗਣਾ, ਜਿਵੇਂ ਮੈਂ ਤੈਨੂੰ ਕਹਿੰਦਾ ਸੀ ਨਾ ਵੀ ਮੰਗ ਲੈ ਕੀ ਮੰਗਣਾ
ਤੇ ਉਹਨਾਂ ਦੇ ਪੰਜਾਬ ਸ਼ਿੰਗਾਰ ਦੇ ਬਹੁਤ ਚਰਚੇ ਨੇ ਹਨਾ, ਇਹ ਇਦਾਂ ਹੀ ਹਨਾ।
ਉਹ। ਹਾਂ ਹਾਂ ਹਾਂ,
ਤੇ ਉਹਨਾਂ ਨਾਲ ਵੀ ਧੋਖਾ ਹੋ ਗਿਆ ਨਾ ਮੋਗੇ ਮੇਲੇ ਦੇ ਵਿੱਚ ਕਹਿੰਦੇ ਨੇ।
ਉਹਨਾਂ ਨੇ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਫੂਲੇ ਵਾਲੇ ਦੀ ਗੱਲ ਆ ਇਹ। ਜਿੱਦਣੇ ਮੈਨੂੰ ਬਾਈ ਨੇ ਦੂਏ ਤੀਏ ਦਿਨ ਪੈਸੇ ਦਿੱਤੇ, ਮੈਂ ਮੋਟਰਸਾਈਕਲ ਲਿਆ ਹਨਾ, ਤੇ ਉਦਣੇ ਮੈਨੂੰ ਕੋਈ ਬੰਦਾ, ਮੈਂ ਹੈਰਾਨ ਦੀ ਗੱਲ ਆ ਯਾਰ ਬੰਦੇ, ਮੈਂ ਤਾਂ ਇਹ ਗੱਲ ਕਹਿੰਦਾ ਜੇ ਉਹਨਾਂ ਨੂੰ ਜਿੱਤਿਆ ਦਿਖਦਾ ਜਾਂ ਉਹਨਾਂ ਦੇ ਕੋਈ ਮਨ 'ਚ ਇਹ ਗੱਲ ਆ ਵੀ ਆਪਾਂ ਨੇ ਇਹ ਬੱਕਰਾ ਉਹ ਨਹੀਂ ਕਰਨਾ, 8 ਬੱਕਰੇ ਜਦ 8 ਐਨ ਸਾਈਡ 'ਤੇ ਕੱਢ ਲਏ, ਉਹਨਾਂ ਦੀ ਕੋਈ ਪੇਸ਼ ਨਹੀਂ ਗਈ। ਫਿਰ ਮੈਂ ਕਿਹਾ ਮੈਨੂੰ ਨੁਕਸ ਤਾਂ ਦੱਸ ਦਿਓ ਪਤੰਦਰੋ ਵੀ ਕਾਹਦੇ ਲਈ ਬੱਕਰਾ ਕੱਢਦੇ ਹੋ?
ਆਹ ਦੇਖੋ,
ਕਹਿੰਦੇ ਅਸੀਂ ਬੱਕਰਾ ਕੱਢਦੇ ਨਹੀਂ ਹੈਗੇ ਬਾਈ। ਮੈਂ ਕਿਹਾ ਅੱਛਾ, ਹੋਰ? ਕਹਿੰਦੇ ਅਸੀਂ ਤੇਰਾ ਨੰਬਰ ਆ ਨਾ ਚੌਥੇ ਨੰਬਰ 'ਤੇ ਪਾਤਾ। ਮੈਂ ਕਿਹਾ ਚੌਥੇ ਤੇ ਨਾ ਹੁਣ 8ਵੇਂ 'ਤੇ ਪਾ ਦਿਓ।
ਹਾਂ
ਮੈਨੂੰ ਕਹਿੰਦੇ ਕਿ ਮੈਂ ਤੂੰ 8ਵੇਂ ਤੋਂ ਪਾ ਦੋ। ਲੈ ਮੈਂ ਕਿਹਾ ਮੈਨੂੰ ਉਹ ਦੱਸ ਦਿਓ ਵੀ ਕੀ ਨੁਕਸਾ। ਫੜ ਕੇ ਜਵਾੜੇ ਪਤੰਦਰ ਨੂੰ ਦੇਖ ਇੱਧਰ, ਮੈਂ ਅੱਜ ਦਿਖਾਉਣ ਲੱਗਿਆ। ਆਹ ਲੈ ਦੇਖੋ ਮੈਨੂੰ ਦੰਦ ਆ, ਕੈ ਸਾਲ ਹੋ ਗਏ ਹਜੇ ਵੀ, ਲੈ ਹਜੇ ਵੀ ਨਹੀਂ ਹਿੱਲਦੇ, ਚਾਹੇ ਥੋੜਾ ਪਾ ਲਾ। ਆ ਲੈ ਹਜੇ ਵੀ ਝਾਂਕ ਲਓ ਬਾਈ ਜੀ, ਦਿੰਦੇ ਨੇ ਨਾ ਹਜੇ ਵੀ ਪਲਾਸ ਪਾਵੇਂ ਤਾਂ ਨਹੀਂ ਨਿਕਲਦੇ।
ਨਹੀਂ ਹੈ ਚੀਜ਼ ਹੈ ਤੁਹਾਡੇ ਕੋਲ ਨਸਲ ਹੈਗੀ।
ਕਹਿੰਦੇ ਤੇਰੇ ਜਵਾੜਾ ਹਿਲਦਾ,
ਇਹ ਕਹਿੰਦੇ ਵੀ ਉਦਾਂ ਹੀ ਖੇੜੀ ਵਾਲੇ ਬਾਬੇ ਵਾਂਗੂ ਤੇ ਇਹਨਾਂ ਨਾਲ ਵੀ ਧੋਖਾ ਹੋ ਗਿਆ ਸੀਗਾ ਹਨਾ।
ਕਹਿੰਦੇ ਹਾਂ, ਕਹਿੰਦੇ ਜਵਾੜਾ ਹਿਲਦਾ।
ਤੇ ਹਾਂ ਹੋ ਜਾਂਦਾ ਜੀ, ਹੋ ਜਾਂਦਾ, ਰਲ ਮਿਲ ਕੇ ਸਭ ਕੁਝ ਹੋ ਜਾਂਦਾ।
ਉਹ ਡਾਕਟਰ ਨਾਲ ਮੇਰਾ ਪਿਆਰ ਆ ਬਹੁਤ ਉੱਥੇ ਦਾ ਫੁੱਲੇ ਵਾਲੇ ਨਾਲ। ਮੈਂ ਉਹਨੂੰ ਕਿਹਾ ਲਾਂਭਾ ਦਿੱਤਾ, ਉਹ ਕਹਿੰਦਾ ਯਾਰ ਲੱਖੀ ਬਾਈ ਬਈ ਕੋਈ ਨਾ ਯਾਰ, ਕਹਿੰਦਾ ਤੈਨੂੰ ਪਤਾ ਹੀ ਹੈ ਬੱਕਰੇ ਵੱਧ ਹੋਣ, ਕਹਿੰਦਾ ਥੋੜ੍ਹਾ ਜਿਹਾ ਬੰਦਿਆਂ ਨੂੰ ਵੀ ਡਾਕਟਰਾਂ ਨੂੰ ਵੀ ਠੋੜ ਪੈ ਜਾਂਦਾ। ਮੈਂ ਕਿਹਾ ਚਲੋ ਉਹ ਗੱਲ ਜੁਦਾ ਵੀ ਜਣੀ ਵੀਰੇ, ਮੈਂ ਇਹ ਗੱਲ ਕਹਿੰਦਾ ਹਨਾ, ਹਰ ਗੱਲ ਦੇ ਵਿੱਚ ਹਜੇ ਨਹੀਂ, ਚਲੋ ਪਹਿਲਾ ਮੇਲਾ ਸੀ, ਬੰਦੇ ਨੂੰ ਹੌਲੀ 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 ਪਤਾ ਲੱਗ ਜਾਂਦਾ। ਤੇ ਮੈਂ ਇਹ ਗੱਲ ਕਹਿੰਦਾ ਹੁਣ ਡਾਕਟਰਾਂ ਨੂੰ ਆਪਾਂ ਕਹਿੰਦੇ ਨੇ ਵੀ ਡਾਕਟਰ ਪਤਾ ਨਹੀਂ, ਪਤਾ ਤਾਂ ਡਾਕਟਰਾਂ ਨੂੰ ਮੈਨੂੰ ਪਤਾ ਵੀ ਹੈਗਾ, ਉਹਨਾਂ ਨੇ ਤੇ ਇਹਨਾਂ ਦੀ ਵਿੱਚੋਂ ਗੱਲ ਫੜੀ ਹੋਈ ਆ ਨਸਲ, ਜਿਵੇਂ ਇਹਨੂੰ ਕਿਹਾ ਜਾਂਦਾ ਨਸਲ।
ਮੰਨ ਕੇ ਚੱਲ ਹੁਣ ਸਾਡੇ ਇੱਥੇ ਬੱਕਰੀਆਂ ਵਾਲੇ ਨੇ ਕੰਨ ਲੰਬੇ ਦੇਖ ਲੈਂਦੇ ਨੇ, ਹੋਰ ਥੱਲੇ ਉਹਨੂੰ ਕਹਿੰਦੇ ਨੇ ਇਹ ਪਿਓਰ ਆ।
ਹਾਂ, ਨਹੀਂ ਇਹ ਤੁਹਾਨੂੰ ਫਰਕ ਆ।
ਨਹੀਂ ਬਾਈ, ਉਹ ਨਹੀਂ ਗੱਲ ਹੁੰਦੀ ਵੀ ਕੰਨ ਦੇਖ ਲਏ ਜਾਂ ਕੰਨ ਬਹੁਤ ਵੱਡੇ ਹੋ ਗਏ ਉਹ ਪਿਓਰ ਹੋ ਗਈ।
ਹਾਂ,
ਨਹੀਂ ਨਹੀਂ, ਬੱਕਰੀਆਂ ਦਾ ਅਸਲ ਬੱਕਰੀਆਂ ਦਾ ਮੈਂ ਸਹੀ ਗੱਲ ਪੁੱਛਦਾ। ਮੈਂ ਕਹਿੰਦਾ ਮੈਂ ਵੀਡੀਓ 'ਚ ਕਈਆਂ ਨੇ ਦੱਸਿਆ ਮੈਨੂੰ, ਹਲੇ ਤੱਕਰ ਬੰਦੇ ਵੀਡੀਓ ਬਹੁਤ ਪਈਆਂ, ਅਸਲ ਨਹੀਂ ਦੱਸੀਆਂ ਬੱਕਰੀਆਂ। ਕਿਉਂ ਅਸਲ ਦੱਸਣ ਦਾ ਤਾਂ ਜੇ ਬੱਕਰੀਆਂ ਉੱਥੋਂ ਤੁਰੀਆਂ ਹੋਣ, ਰੱਖੀਆਂ ਹੋਣ। ਬਾਈ ਜੀ ਇੱਥੇ ਤਾਂ ਸਾਲੀਆਂ ਦੀਆਂ ਜੜਾਂ ਦੱਸਤੀਆਂ ਵੀ ਕਿੱਥੋਂ ਬਣੀਆਂ, ਕਿੰਨਾ ਉਹ ਹੈਗੀ ਠੀਕ ਆ।
ਲੱਖੀ ਲਸਾੜਾ ਕਹਿੰਦੇ ਮਤਲਬ ਕਿ ਗਾਉਂਦਾ ਸੀਗਾ ਗਾਣਾ, ਪਤਾ ਨਹੀਂ ਕਿਹੜਾ।
ਉਹ ਤਾਂ ਉਹ ਗਾਣਾ ਗਾਇਆ ਸੀ ਮੈਂ ਪਹਿਲੀ ਹਣੀ ਦੂਜੀ ਵੀਡੀਓ 'ਚ, ਕਹਿੰਦਾ ਤੜਕੇ ਤੜਕੇ ਸੁਬਾਹ ਸਵੇਰੇ ਦੇਖੀ ਜਾਈਦਾ, ਉਹ ਬੰਦ ਤਖਤਿਆਂ ਵੱਲ ਨੂੰ ਮੱਥਾ ਟੇਕੀ ਜਾਈਦਾ, ਉਹ ਤੜਕੇ ਤੜਕੇ ਸੁਬਾਹ ਸਵੇਰੇ ਦੇਖੀ ਜਾਈਦਾ, ਓਏ ਬੰਦ ਤਖਤਿਆਂ ਵੱਲ ਨੂੰ ਮੱਥਾ ਟੇਕੀ ਜਾਈਦਾ।
ਆਏ ਹਾਏ, ਮੱਥਾ ਟੇਕੀ ਜਾਈਦਾ, ਟੇਕੀ ਜਾਈਦਾ।
ਚਿਹਰਾ ਦੇਖ ਕੇ ਕਾਲੂ ਦਾ ਮੈਨੂੰ, ਚਿਹਰਾ ਦੇਖ ਕੇ ਕਾਲੂ ਦਾ ਮੈਨੂੰ ਇੰਜ ਲੱਗਦਾ ਹੁਣ ਸੱਜਣਾ ਨੂੰ ਜਿਵੇਂ ਉਹ ਕੀ ਭੁੱਲ ਗਿਆ, ਕੱਟਣੀ ਪਊ ਸਾਲੀ। ਉਹ ਕਹਿਣਾ ਤਾਂ ਕਾਲੂ ਦਾ ਵਿੱਚ ਲੈ ਗਿਆ ਨਾ।
ਚਲ ਦੁਬਾਰੇ ਸੁਣਾ ਦੇ, ਕੋਈ ਨਹੀਂ, ਕੱਟ ਦਾਂਗੇ ਆਪਾਂ।
ਕੱਟ ਦੀ ਇਹ, ਕੱਟ ਦੀ, ਕੱਟ ਦੀ।
ਕੱਟ ਦੂੰਗਾ। ਚਲ
ਮੈਨੂੰ ਤਾਂ ਸਾਲੀ ਹੋਈ ਚੱਲ ਗਿਆ ਨਾ ਤੀਰ ਹੋਰ ਪਾਸੇ।
ਚਲੋ ਕੋਈ ਨਹੀਂ,
ਇੱਕ ਤਾਂ ਬੱਕਰੀਆਂ ਗਣੀ ਤੇ ਆਣਾ ਉੱਥੇ ਗਾ ਜਾਓ, ਉੱਥੇ ਕੀ ਸੁਣਾਉਂਦੇ ਆ ਫਿਰ ਨਾ ਪਾਣੀ ਵੀ ਲੈਣ ਟੇਕੀ ਜਾਈਦਾ।
ਚਲ ਆ ਜਾ ਉੱਥੇ। ਆ ਚੱਕ ਆ ਟੇਕੀ ਜਾਈਦਾ
ਹਾਏ ਨੀ ਇੰਜ ਲੱਗਦਾ ਹੁਣ ਸੱਜਣਾ ਨੂੰ ਜਿਵੇਂ, ਇੰਜ ਲੱਗਦਾ ਹੁਣ ਸੱਜਣਾ ਨੂੰ ਜਿਵੇਂ ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ, ਨੀ ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ, ਨੀ ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ। ਕਹਿੰਦਾ ਭਾਈ ਕਾਲੇ ਪਾਣੀ ਵਰਗਾ ਹੀ ਲੱਗਦਾ।
ਲਹਿਰਾ।
ਉਹ ਯਾਰ ਸਾਲਾ ਇੱਕ ਨਾ ਚੀਜ਼ ਤੁਰ ਜਾਂਦੀ ਆ ਨਾ ਪਾਲੀ ਹੋਈ, ਜਿਹਦੇ ਵਿੱਚ ਮਨ ਹੁੰਦਾ ਬੰਦੇ ਦਾ। ਅੱਜ ਨਾ ਸਾਲਾ ਗਾਣਾ ਗਾਉਂਦਾ ਤਾਂ ਜ਼ਰੂਰ ਸੀ ਪਤਾ ਗਲਤ ਨਹੀਂ ਯਾਰ, ਮੇਰੇ ਨਾ ਸਾਲਾ ਦਿਲ ਤੇ ਜਦ ਉਹ ਬੱਕਰੀਆਂ ਉਹੀ ਗਾਣਾ, ਕਿਉਂ ਜਦ ਉਹ ਬੱਕਰੀਆਂ ਹੈਗੀਆਂ ਸੀ ਮੇਰੀਆਂ, ਉਹ ਮਰੀਆਂ ਨਹੀਂ ਸੀ ਹੈਗੀਆਂ, ਉਹ ਜਦੋਂ ਹੈਗੀਆਂ ਸੀ ਜਦ ਇਹ ਗਾਣਾ ਗਾਇਆ ਸੀ ਮੈਂ ਪਹਿਲੇ ਪਤਾ ਨਹੀਂ ਕਈ ਤੀਜੀ ਖਣੀ ਚੌਥੀ ਵੀਡੀਓ 'ਚ 23 ਜ਼ਿਲ੍ਹੇ ਜਿੱਤੀ ਸੀ ਬੱਕਰੀ।
ਗਾਣੇ ਦਾ ਗਲਤ ਮਤਲਬ ਨਾ ਸਮਝ ਲਿਓ। ਹਾਂਜੀ, ਇਹ ਕਹਿੰਦੇ ਕੋਈ ਜਾਨਵਰ, ਮਤਲਬ ਕਿ ਇਹਨਾਂ ਦਾ ਕੋਈ ਜਾਨਵਰ ਦੀ ਡੈਥ ਹੋ ਗਈ ਸੀ, ਤੇ ਕਹਿੰਦੇ ਉਦੋਂ ਫਿਰ ਇਹ ਕਹਿੰਦੇ ਵੀ ਉਹਦੇ ਤੇ ਗਾਣਾ ਗਾਇਆ ਵੀ ਕਾਲੇ ਪਾਣੀ ਵਰਗਾ ਨੀ ਦਿਨ ਲੱਗਦਾ ਸੱਜਣਾ ਨੂੰ, ਤੇ ਆਪਣੇ ਜਾਨਵਰ ਤੋਂ ਬਿਨਾਂ।
ਹਾਂ 23 ਜ਼ਿਲ੍ਹੇ ਉਹ ਬੱਕਰਾ ਕਾਲੇ ਪਾਣੀ ਵਰਗਾ ਲੱਗਦਾ ਸੱਜਣਾ ਨੂੰ।
ਤੁਹਾਨੂੰ ਦੱਸਿਆ ਵੀ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਆਪਣੇ ਜਾਨਵਰ ਨਾਲ।
ਉਹ ਸਹੀ ਗੱਲ ਆ।
ਠੀਕ ਹੈ, ਅੱਛਾ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਾ ਨਾ ਯਾਰ ਮੈਂ ਤਾਂ ਤੁਹਾਡਾ ਇੰਨਾ ਅੱਜ ਮੈਨੂੰ ਖੁਸ਼ੀ ਵੀ ਇੰਨੀ ਆ ਦੇ ਲਾ ਤੂੰ ਪੁੱਛੀ ਨਾ ਤੂੰ ਕੋਈ ਜਿੰਨੀ ਅੱਜ ਮੈਨੂੰ ਖੁਸ਼ੀ ਆ।
ਫੇਰ ਕਿਸੇ ਦਿਨ ਆਪਾਂ, ਕੋਈ ਗੱਲ ਨਹੀਂ, ਮੈਂ ਵੀਡੀਓ ਦੇ ਔਨ ਕੈਮਰੇ ਸਾਹਮਣੇ ਮੈਂ ਗੱਲ ਕਰਦਾ, ਜਿਸ ਦਿਨ ਅਗਲੀ ਵੀਡੀਓ ਬਣਾਵਾਂਗੇ ਤਾਂ ਆਪਾਂ ਕੇਕ ਕੱਟਾਂਗੇ ਇਹਦਾ ਦੁਬਾਰੇ, ਠੀਕ ਹੈ?
ਫਿਰ ਪੂਰਾ ਸੱਦ ਕੇ ਹੀ ਬੁਲਾਵਾਂਗੇ ਸਾਰਿਆਂ ਨੂੰ।
ਤੇ ਪਹਿਲਾਂ ਪਲੈਨਿੰਗ ਕਰਕੇ, ਹਾਂ ਪਹਿਲਾਂ ਹੁਣ ਤਾਂ ਆਪਾਂ ਰਾਹ ਜਾਂਦੇ ਚਲੋ ਤੁਸੀਂ ਮਿਲ ਗਏ ਹਨਾ, ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰੀ, ਤੇ ਕੋਈ ਨਹੀਂ ਆਪਾਂ ਪੂਰਾ ਸੈਟਿੰਗ ਕਰਕੇ ਹਨਾ ਫਿਰ ਆਪਾਂ ਕਾਲੂ ਦਾ ਚੰਗੀ ਤਰ੍ਹਾਂ ਜਨਮ ਦਿਨ ਮਨਾਵਾਂਗੇ।
ਹੁਣ ਤਾਂ ਹਾਂ, ਹੁਣ ਤਾਂ ਐਡਾ ਉਹ ਵੀ ਨਹੀਂ ਸੀ ਆਪਾਂ ਨੂੰ, ਹੁਣ ਐਂ ਬਣਾ ਲਓ। ਸਹੀ ਗੱਲ ਆ, ਸਹੀ ਗੱਲ ਆ। ਬਸ ਐਂ ਬਣਾ ਲਓ ਵੀਡੀਓ ਬਣਾ ਕੇ ਇੰਨੀ ਇੱਧਰ ਨੂੰ, ਠੀਕ ਆ, ਉਹ ਬੈਠਾ ਉਹ, ਤੇ ਮੁੜ ਕੇ ਆਪਾਂ ਜਿਹੜਾ ਹੁਣ ਕੱਟਾਂਗੇ ਉਹ ਉਦਣ ਟਾਈਮ ਕੱਢ ਕੇ ਕੱਟਾਂਗੇ। ਹੁਣ ਅੱਜ ਤਾਂ ਥੋੜਾ ਜਿਹਾ ਪਤਾ ਵੀ ਨਹੀਂ ਸੀ ਹਨਾ।
ਹਾਂ, ਮਾੜਾ ਤਾਂ ਬੱਕਰੀਆਂ ਤੇ ਨਿਗਾਹ ਮਰਾ ਦੇ ਸਾਰੀਆਂ ਤੇ।
ਇੱਥੇ ਨੂੰ ਲਿਆਵਾਂ ਹਨਾ।
ਲੈ ਆ।
ਤੇ ਦੋਸਤੋ ਅਸੀਂ ਹਨਾ ਜਾ ਰਹੇ ਸੀ ਰੋਡ ਦੇ ਉੱਤੇ ਤੇ ਅੱਜ ਜਾਂਦੇ ਜਾਂਦੇ ਲੱਖੀ ਲਸਾੜੇ ਦੇ ਦਰਸ਼ਨ ਹੋਏ।
ਲੈ ਇੱਥੇ ਨੂੰ ਰੋਕਦਾ ਮੈਂ ਇੱਧਰ ਨੂੰ
ਫਿਰ ਮੈਂ ਕਿਹਾ ਵੀ ਅੱਜ ਲੱਖੀ ਲਸਾੜੇ ਦੀ ਵੀਡੀਓ ਬਣਾਉਣੇ ਹਨਾ, ਤੇਰੀਆਂ ਬੱਕਰੀਆਂ ਬਾਰੇ ਜਾਣਕਾਰੀ ਦਿੰਦੇ ਆ, ਕਿਉਂਕਿ ਇਹਨਾਂ ਦਾ ਨਾਮ ਆ ਤੇ ਇਹ ਸਾਡੇ ਪਿੰਡ ਦੀ ਸ਼ਾਨ ਨੇ, ਸਾਡੇ ਪਿੰਡ ਦਾ ਨਾਮ ਬਹੁਤ ਉੱਤੇ ਤੱਕ ਲੈ ਗਏ ਨੇ ਇਹ, ਤੇ ਸਾਨੂੰ ਬੜਾ ਮਾਣ ਹੁੰਦਾ ਹਨਾ ਇਹਨਾਂ ਨੂੰ ਦੇਖ ਕੇ।
ਲੈ ਬਣਾ ਲਾ ਤੁਰਨਗੀਆਂ।
ਤੇ ਗਰੀਬੀ ਅਮੀਰੀ ਚੱਲਦੀ ਰਹਿੰਦੀ ਆ, ਇਹ ਕੋਈ ਨਹੀਂ ਪਤਾ ਹਨਾ ਕਦੋਂ ਪਰਮਾਤਮਾ ਰਾਜੇ ਨੂੰ ਜੋਗੀ ਬਣਾ ਦੇ ਤੇ ਜੋਗੀ ਨੂੰ ਰਾਜਾ ਬਣਾ ਦੇਵੇ। ਤੇ ਇਹ ਦਾਤੇ ਦੇ ਰੰਗ ਨੇ ਤੇ ਬਹੁਤ ਖੁਸ਼ੀ ਹੋਈ ਹਨਾ ਚਾਚੇ ਨੂੰ ਮਿਲ ਕੇ। ਤੇ ਮਾਰੋ ਸਾਰੇ ਹਨਾ ਜਾਨਵਰਾਂ ਨੇ ਕਿਹਾ ਨਹੀਂ ਅਸੀਂ ਕੋਈ ਨਹੀਂ
ਲੈ ਲੈ ਮੈਂ ਕਹਿੰਦਾ ਮੈਨੂੰ ਇੰਨੀ ਖੁਸ਼ੀ ਆ ਗਈ, ਤੁਸੀਂ ਮੇਰੀਆਂ ਭੁੱਲੀਆਂ ਹੋਈਆਂ ਚੀਜ਼ਾਂ ਚੇਤੇ ਕਰਾਤੀਆਂ ਹਨਾ।
ਅਸੀਂ ਅਗਲੀ ਵਾਰੀ ਕੋਈ ਨਹੀਂ
ਤੇ ਆਹ ਬੱਕਰੀਆਂ ਦਾ ਮੂੰਹ ਘੁਮਾਉਣਾ ਮੈਂ ਕਿਹਾ ਇੱਧਰ ਨੂੰ ਹੀ ਆ ਜਾਓ ਤੁਸੀਂ, ਇੱਧਰ ਨੂੰ ਆ ਜਾਓ ਬਾਈ ਜੀ, ਮੂਹਰੇ ਆਉਣਗੀਆਂ।
ਆ ਜਾ, ਇੱਧਰੋਂ ਬਣਾ ਦੇ, ਇੱਧਰੋਂ ਬਣਾ ਦਿਓ ਵੀਡੀਓ।
ਜੋ ਬਾਵਾ ਚੱਲੇਗਾ ਉੱਧਰ ਨੂੰ ਸਾਰੀਆਂ ਮੂੰਹ ਜਿਹਾ ਕਰ ਲੈਣਾ ਇਹਨਾਂ ਨੇ ਜਿੰਨਾ ਮਰਜ਼ੀ।
ਹਾਂ, ਇਹ ਕਹਿੰਦੇ ਮੇਰੇ ਸਾਰੇ ਜਾਨਵਰ ਦਿਖਾਓ, ਮੇਰਾ ਕੋਈ ਜਾਨਵਰ ਰਹਿ ਨਾ ਜਾਵੇ ਹਨਾ। ਇਕੱਲੇ ਕਾਲੂ ਨਾਲ ਹੀ ਨਹੀਂ ਇਹਨਾਂ ਦਾ ਪਿਆਰ, ਕਾਲੂ ਵੀ ਹੈ ਨਾ, ਕਾਲੂ ਇੱਕ ਜੇਠਾ, ਕਾਲੂ ਮਤਲਬ ਇਹ ਕਾਲੂ ਇਹਨਾਂ ਦਾ ਜੇਠਾ ਪੁੱਤ ਆ, ਤੇ ਇਹ ਵੀ ਬੱਚੇ ਨੇ ਛੋਟਾ, ਤੇ ਇਹ ਵੀ ਇਹਨਾਂ ਦੇ ਬੱਚੇ ਨੇ, ਤੇ ਇਹਨਾਂ ਦਾ ਸਾਰੇ ਜਾਨਵਰਾਂ ਨਾਲ ਬਹੁਤ ਪਿਆਰ ਆ।
ਹਾਂ ਦਿਖਾ ਦਿਓ, ਦਿਖਾ ਦਿਓ। ਚਾਰ ਬੱਕਰੀਆਂ ਅੱਜ ਚਾਰ ਨਹੀਂ ਲੈ ਕੇ ਆਇਆ ਮੈਂ ਘਰੋਂ ਬੱਕਰੀਆਂ। ਜੇਠਾ ਪੁੱਤ ਜਿਹਾ ਨਾ, ਛੋਟਾ ਛੋਟਾ, ਹਾਂ ਛੋਟਾ। ਹਾਂ ਆਹ ਭੁੱਲ ਗਿਆ ਸੱਚ ਮੈਂ ਦਿਖਾਉਣਾ। ਆਹ ਬਾਈ ਜੀ ਇੰਗਲੈਂਡੀ ਨੂੰ ਬੱਕਰਾ ਦਿੱਤਾ ਹੋਇਆ ਪੱਟ ਸੀ ਮੇਰੇ ਕੋਲ ਬਹੁਤ ਸੁਨੱਖੀ ਲਾਲ ਅੱਖਾਂ ਦੀ।
ਅੱਛਾ, ਇਹ ਕਹਿੰਦੇ
ਉਹ ਮੇਰੇ ਕੋਲੇ ਮੰਨ ਕੇ ਚੱਲ ਹੁਣ ਸੂਣਾ ਸੀ ਉਹਨੇ ਪਹਿਲਾਂ, ਉਹ ਜਿਹੜੀ ਬੱਚਾ ਦੂਜੇ ਰੋਟੀ ਹੋ ਗਿਆ ਸੀ ਉਹਦਾ ਗਲਤ ਜਿਹਾ ਆ ਐਕ ਸੀ। ਮੈਂ ਕਹਿੰਦਾ ਬਾਈ ਜੀ ਮੈਂ ਉਹ ਮੁੱਲਾਪੁਰ ਲੈ ਕੇ ਜਾਣੀ ਸੀ, ਮੇਰੇ ਇੰਨਾ ਮਨ 'ਚ ਸੀ ਵੀ ਆਹ ਪੱਠ ਮੈਂ ਉੱਥੇ ਲੈ ਕੇ ਜਾਵਾਂ। ਬਸ ਮੇਰੇ ਕੋਲ ਬੰਦੇ ਵੀ ਆਏ ਨੇ ਇੱਕ ਦਿਨ, ਉਦਣੇ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵੀਡੀਓ 'ਚ, ਤੇ ਉਦਣੇ ਉਹ ਬੱਕਰੀ ਮੰਨ ਕੇ ਚੱਲ ਮੈਂ ਅਰਜਨ ਦੇ ਚੜਿਆ ਹੋਇਆ, ਅਰਜਨ ਦੇ ਜਦ ਥੱਲੇ ਆਇਆ ਤਾਂ ਬੱਕਰੀ ਸਾਲੀ ਊਈਂ ਪਈ। ਮੈਂ ਕਿਹਾ ਸਾਲੀ ਨੂੰ ਇਹਨੂੰ ਕੀ ਹੋ ਗਿਆ, ਦੁੱਧ ਇੰਨਾ ਜ਼ਿਆਦਾ ਸੀ ਬਾਈ ਜੀ ਉਹਦੇ ਥੱਲੇ, ਮਰੀ ਹੋਈ ਵੀ ਥੱਲੇ ਬਾਈ ਜੀ।
ਅੱਛਾ ਬਹੁਤ ਹਨਾ ਤਕਲੀਫ ਹੁੰਦੀ ਹੈ ਨਾ।
ਹਾਂ ਮੈਂ ਕਿਹਾ ਚੱਲ ਕੋਈ ਨਾ, ਉਹ ਮਰੀ ਤਾਂ ਮੇਰੀ ਮਰੀ, ਮਰੀ ਤਾਂ ਮੇਰੀ ਮਰੀ, ਪਰ ਨਾ ਉਹਦਾ ਨਹੀਂ ਦਿਲ ਨਾਰਾਜ਼ ਕਰਨਾ।
ਬਿਲਕੁਲ ਜੀ,
ਜਦੋਂ ਉਹ ਦੇਖ ਵਿਚਾਰਾ ਇੰਗਲੈਂਡ 'ਚ ਵਿਦੇਸ਼ਾਂ 'ਚ ਬੈਠਾ, ਠੀਕ ਆ, ਉਹਨੇ ਤਾਂ ਮੈਥੋਂ ਹੀ ਜਾਨਵਰ ਲਿਆ, ਪਰ ਨਾ ਜਾਨਵਰਾਂ ਨਾਲ ਨਹੀਂ ਇਕੱਲਾ ਵਰਤ ਹੁੰਦਾ ਹੁੰਦਾ ਬੰਦੇ ਦਾ ਸਾਰਾ ਕੁਝ ਦੇਖ।
ਬਿਲਕੁਲ।
ਉਹਨੂੰ ਬਾਈ ਜੀ ਮੈਂ ਪਾਠੇ ਦੀ ਜੇ ਉਹਦੀ ਭੈਣ ਲੈ ਜਾਣੀ ਆ ਭੈਣ ਲੈ ਜਾਵੇ, ਨਹੀਂ ਉਹਨੂੰ ਮੇਰੀ ਗੱਲ ਸੁਣ, ਇਹਨਾਂ ਦੇ ਵਿੱਚੋਂ ਵਧੀਆ ਬੱਕਰੀ ਦੇ ਕੇ ਤੋਰੂੰਗਾ।
ਉਹ ਕਿਸੇ ਦੀ, ਇਹ ਕਹਿੰਦੇ ਵੀ ਕਿਸੇ ਦੀ ਇਹਨਾਂ ਕੋਲ ਬੱਕਰੀ ਸੀ, ਉਹ ਜਦੋਂ ਇਹ
ਇੰਗਲੈਂਡ ਦਾ ਜਤਿੰਦਰ ਮੁੰਡਾ
ਇੰਗਲੈਂਡ ਤੋਂ ਨੇ ਉਹ ਵੀਰ, ਤੇ ਉਹਨਾਂ ਇਹਨੂੰ ਸੰਭਾ ਕੇ ਗਏ ਸੀ ਇਹਨਾਂ ਨੂੰ, ਤੇ ਇਹ ਕਹਿੰਦੇ ਅਰਜਨ ਦੇ ਉੱਤੇ ਚੜ੍ਹੇ ਹੋਏ ਸੀ ਇਹ ਟਾਹਣੀਆਂ ਤੋੜਨ, ਤੇ ਉਹ ਥੱਲੇ ਉਹਦੀ ਮਤਲਬ ਕਿ ਜਦੋਂ ਆਏ ਤਾਂ ਦੇਖਿਆ ਬੱਕਰੀ ਦੀ ਡੈਥ ਹੋ ਗਈ ਸੀ।
ਆ, ਉਹਦਾ ਛੇਲਾ ਇਹ ਇੰਨਾ ਸਿਆਣਾ ਬਾਈ ਜੀ, ਬਾਪ ਇਹਦੇ ਤੜਫਦੀ ਸੀ, ਵੀਡੀਓ ਬਣਾਈ ਹੋਈ ਆ ਮੇਰੇ ਕੋਲ।
ਤੇ ਹਾਂਜੀ, ਤੇ ਉਹ ਮਤਲਬ ਕਿ ਕਹਿੰਦੇ ਵੀ ਬਹੁਤ ਜ਼ਿਆਦਾ ਦੁੱਧ ਸੀ। ਇਹ ਕਹਿੰਦੇ ਵੀ ਹੁਣ ਉਹ ਬੰਦੇ ਨੂੰ ਅਸੀਂ, ਬੰਦਾ ਬੰਦੇ ਦੀ ਦਾਰੂ ਆ ਹਨਾ, ਤੇ ਪੈਸੇ ਨਾਲ ਨਹੀਂ ਵਰਤਿਆ ਜਾਂਦਾ, ਜਾਨਵਰਾਂ ਨਾਲ ਨਹੀਂ ਵਰਤਿਆ ਜਾਂਦਾ, ਬੰਦਾ ਬੰਦੇ ਦੀ ਦਾਰੂ ਆ।
ਹਾਂ ਉਹਨੂੰ ਦੇ ਕੇ ਤੋਰੂੰ ਬੱਕਰੀ। ਨਾ ਜੀ ਨਾ, ਆਹ ਦੇਖ
ਇਹ ਕਹਿੰਦੇ ਵੀ ਉਹਨੂੰ ਜਿਹੜੀ ਵੀ ਬੱਕਰੀ ਨੂੰ, ਜਿਹੜੀ ਪੱਠ ਨੂੰ ਹੱਥ ਲਾ ਦੂਗਾ ਉਹਨੂੰ ਦੇ ਕੇ ਤੋਰੂੰਗਾ।
ਜਿਹੜੀ ਪੱਠ ਉਹਨੂੰ ਮੈਂ ਵਿੱਚੋਂ, ਉਹਨੂੰ ਵਿੱਚੋਂ ਦੇ ਕੇ ਤੋਰੂੰਗਾ। ਉਹੋ ਜਿਹੀ ਉਹਦੀ ਭੈਣ ਆ ਮੇਰੇ ਕੋਲ ਫਿਰਦੀ, ਉਹਦਾ ਮੈਂ ਛੋਟੀ ਦਾ ਕੰਨ ਨਾਲ ਜਾਣ ਹੁਣ ਗੱਭਣ ਸੂਣੇ ਵਾਲੀ ਆ ਨਹੀਂ, ਉਹ ਕਹੂੰਗਾ ਉਹਦੀ ਭੈਣ ਲੈ ਜਾ ਭਾਈ।
ਹਾਂਜੀ ਠੀਕ ਹੈ ਜੀ, ਤੁਸੀਂ ਹਾਂਜੀ ਅਗਲੀ ਵਾਰ ਆਪਾਂ ਫਿਰ ਵੀਡੀਓ ਬਣਾਵਾਂਗੇ ਤੇ ਪੂਰੇ ਖੁੱਲ੍ਹੇ ਟਾਈਮ ਨਾਲ ਆਹ ਦਿਖਾ ਦਾਂਗੇ।
ਉਹਨੂੰ ਦੋ ਦਿਖਾ ਦੂੰ, ਦੋਨਾਂ ਵਿੱਚੋਂ ਜਿਹੜੀ ਕਹੂਗਾ ਉਹ। ਆ ਉਹਦਾ ਜਿਹੜੀ ਬੱਕਰਾ ਜ਼ਰੂਰ ਦਿਖਾ ਦਿਓ ਬਾਈ ਜੀ ਅੱਜ ਜ਼ਰੂਰ, ਹੁਣ ਤਾਂ ਕਈ ਦਿਨ ਹੋ ਗਏ।
ਹਾਂ, ਇਹ ਉਹ ਵੀਰ ਦਾ ਬੱਕਰਾ ਯੂਕੇ ਤੋਂ ਨੇ ਵੀਰ ਜਤਿੰਦਰ ਵੀਰ ਯੂਕੇ ਤੋਂ, ਇੰਗਲੈਂਡ ਦੇ ਵਿੱਚ, ਤੇ ਉਹਨਾਂ ਦਾ ਇਹ ਬੱਕਰਾ ਇਹਨਾਂ ਕੋਲ ਇਮਾਨਤ ਆ ਉਹਨਾਂ ਦੀ ਇਹ।
ਜਤਿੰਦਰ ਇੰਗਲੈਂਡ 'ਚ, ਹਾਂ ਬਹੁਤ ਸਿਆਣੇ ਜਾਨਵਰ ਨੇ ਬਾਈ, ਇਹ ਹਿੱਲੂਗਾ ਨਹੀਂ ਜਿੱਥੇ ਮਰਜ਼ੀ ਖੜਾ ਲਾ।
ਹਾਂ, ਤੇ ਠੀਕ ਹੈ ਚਾਚਾ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ।
ਨਾ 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 ਪੁੱਤ।
ਤੇ।